ਇੰਡਸਟਰੀ ਦਾ ਅੱਜ ਦੀ ਡੇਟ 'ਚ ਜੀ ਬਹੁਤ ਬੁਰਾ ਹਾਲ ਹੈ। ਅੱਜ ਉਹ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਉਹਦੇ ਕਰਕੇ ਟਰਾਂਸਪੋਰਟੇਸ਼ਨ ਬਿਲਕੁਲ ਬੰਦ ਹੈ ਅਤੇ ਇੰਡਸਟਰੀ ਦਾ ਕੰਮ ਸਾਰਾ ਰੁਕਿਆ, ਰਾਅ ਮਟੀਰੀਅਲ ਨਹੀਂ ਆ ਰਹੇ, ਜਾ ਨਹੀਂ ਰਹੇ, ਉਹਦੇ ਕਰਕੇ ਇਹ ਚੀਜ਼ ਦਾ ਬੜਾ ਇਫੈਕਟ ਹੋਇਆ।
ਕਿੰਨਾ ਕੁ ਫਰਕ ਪੈ ਗਿਆ ਅੱਗੇ ਨਾਲੋਂ?
ਕਾਫੀ ਫਰਕ ਹੈ ਜੀ, ਜਦੋਂ ਰਾਅ ਮਟੀਰੀਅਲ ਨਹੀਂ ਆਉਣੇ, ਕੋਈ ਟਰਾਂਸਪੋਰਟੇਸ਼ਨ ਨਹੀਂ ਚੱਲਣੀ, ਤਾਂ ਸਾਰਾ ਟਰਾਂਸਪੋਰਟੇਸ਼ਨ ਨਾਲ ਹੀ ਵਪਾਰ ਚੱਲਦਾ, ਉਹਦੇ ਨਾਲ ਸਾਰਾ ਪ੍ਰਭਾਵਿਤ ਹੋਇਆ ਸਾਰਾ ਕੰਮ।
ਲੱਗਦਾ ਵੀ ਆਉਣ ਵਾਲੇ ਟਾਈਮ 'ਚ ਹੋਰ ਇੰਡਸਟਰੀ ਦਾ ਮਾੜਾ ਹਾਲ ਹੋ ਜਾਊਗਾ?
ਨੈਚੁਰਲੀ ਮਾੜਾ ਹਾਲ ਹੋਊ ਜੀ, ਜੇ ਇੱਦਾਂ ਅੰਦੋਲਨ ਚੱਲਦਾ ਰਿਹਾ ਜਾਂ ਕੰਮ ਰੁਕੇ ਰਹੇ ਤਾਂ ਡੇ ਬਾਈ ਡੇ ਅੱਗੇ ਇੰਡਸਟਰੀ ਦਾ ਤਾਂ ਪਹਿਲਾਂ ਹੀ ਬੜਾ ਬੜਾ ਬੁਰਾ ਹਾਲ ਸੀ, ਜੇ ਆਹ ਟਰਾਂਸਪੋਰਟੇਸ਼ਨ ਵੀ ਰੁਕ ਗਈ ਜਾਂ ਅੰਦੋਲਨ ਚੱਲਦਾ ਰਿਹਾ ਹੈ ਤਾਂ ਅੱਗੋਂ ਹੋਰ ਹਾਲਾਤ ਮਾੜੇ ਹੋਣਗੇ।
ਕੀ ਦੇਖਦੇ ਹੋ, ਕਿੱਦਾਂ ਦਾ ਹੱਲ ਕੱਢਿਆ ਜਾ ਸਕਦਾ, ਕਿੱਦਾਂ ਇੰਡਸਟਰੀ ਨੂੰ ਬਚਾਇਆ ਜਾ?
ਦੇਖੋ, ਆਹ ਸਰਕਾਰਾਂ ਨੂੰ ਅਤੇ ਕਿਸਾਨਾਂ ਨੂੰ ਰਲ ਕੇ ਆਪਣੇ ਆਪ ਕੋਈ ਮੀਟਿੰਗ ਕਰਨੀ ਚਾਹੀਦੀ ਹੈ, ਜਿਹਦੇ ਸਾਰੇ ਇਹਨਾਂ ਦੇ ਮੈਟਰ ਸੋਲਵ ਹੋਣ। ਜਦੋਂ ਇਹਨਾਂ ਦੇ ਮਸਲੇ ਹੱਲ ਹੋ ਜਾਣਗੇ ਤਾਂ ਆਪੇ ਸਾਰਾ ਕੁਛ ਮਸਲਾ ਹੱਲ ਹੋ ਜਾਊਗਾ।
ਲੱਗਦਾ ਵੀ ਜਿੱਦਾਂ ਵੀ ਪੰਜਾਬ ਦੇ ਜਿੰਨੇ ਵੀ ਬਾਰਡਰ ਆ ਸਾਰੇ ਸੀਲ ਹੈ, ਵੀ ਜਿਹੜਾ ਗੱਡੀਆਂ ਨਹੀਂ ਆ ਰਹੀਆਂ, ਮਾਲ ਨਹੀਂ ਆ ਰਿਹਾ, ਕਾਰੋਬਾਰ ਬਿਲਕੁਲ ਠੱਪ ਪਿਆ, ਲੇਬਰ ਦੀ ਸੈਲਰੀ ਪੈ ਦਿਹਾੜੀਆਂ ਪੈ ਰਹੀ ਹੈ, ਕੰਮ ਫੈਕਟਰੀਆਂ ਬੰਦ ਪਈਆਂ ਨੇ।
ਹਾਂਜੀ, ਬਿਲਕੁਲ ਜੀ, ਹਾਲਾਤ ਤਾਂ ਇੰਡਸਟਰੀ ਦੇ ਅਤੇ ਟਰੇਡ ਦੇ ਪਹਿਲਾਂ ਹੀ ਬਹੁਤ ਮਾੜੇ ਆ। ਅੱਜ ਤੋਂ ਦੋ ਚਾਰ ਸਾਲ ਤੋਂ ਪਹਿਲਾਂ ਹੀ ਕ੍ਰਾਈਸਿਸ ਵਿੱਚ ਆ ਇੰਡਸਟਰੀ।
ਹੂੰ
ਹੁਣ ਜਿਹੜਾ ਡੇ ਬਾਈ ਡੇ ਕੁਛ ਨਾ ਕੁਛ ਹੋਇਆ ਰਹਿੰਦਾ, ਕਦੇ ਅੰਦੋਲਨ ਹੋ ਗਿਆ, ਕਦੇ ਧਰਨੇ ਹੋ ਗਏ, ਬੰਦ ਹੋ ਗਏ। ਇਹਨਾਂ ਨੇ ਪੂਰੇ ਮੁਲਕ ਦਾ ਬੇੜਾ ਗਰਕ ਕਰਤਾ ਹੈ।
ਹੂੰ
ਜਿਹੜੀਆਂ ਚੀਜ਼ਾਂ ਨਹੀਂ ਚਾਹੀਦੀਆਂ, ਆਲਰੇਡੀ ਪੰਜਾਬ ਦੀ ਇੰਡਸਟਰੀ ਬਾਹਰ ਦੂਸਰੀ ਸਟੇਟਾਂ 'ਚ ਬਹੁਤ ਸ਼ਿਫਟ ਕਰ ਗਈ ਆਹ ਕ੍ਰਾਈਸਿਸ ਕਰਕੇ। ਜਿਹੜੀ ਰਹਿੰਦੀ ਖਹਿੰਦੀ ਉਹ ਵੀ ਬੰਦ ਹੋ ਜਾਊ ਅਤੇ ਪੰਜਾਬ ਬਹੁਤ ਥੱਲੇ ਗਿਰ ਜਾਏਗਾ ਬਾਕੀ ਸਟੇਟਾਂ ਤੋਂ। ਪਹਿਲੇ ਕਿਸੇ ਟਾਈਮ ਹੁੰਦਾ ਸੀ ਪੰਜਾਬ ਇੱਕ ਨੰਬਰ ਦੀ ਸਟੇਟ ਹੁੰਦੇ ਸੀ ਪੂਰੇ ਇੰਡੀਆ 'ਚ। ਅੱਜ ਦੇਖ ਲਓ ਉਹਨਾਂ ਉਹਦਾ ਗ੍ਰਾਫ ਕਿੱਥੇ ਜਾ ਕੇ ਹੈ। ਮੈਨੂੰ ਨਹੀਂ ਲੱਗਦਾ ਵੀ ਆ ਜ਼ਿਆਦਾ ਲੰਬਾ ਸਭ ਤੋਂ ਲੋਅ ਲੈਵਲ 'ਤੇ ਆ ਜਾਣਾ ਪੰਜਾਬ ਨੇ, ਜੋ ਪੰਜਾਬ ਦੇ ਹਾਲਾਤ ਹੋ ਰਹੇ ਹਨ।
ਅੱਜ ਜੋ ਇੰਡਸਟਰੀ ਦੀ ਸਿਚੁਏਸ਼ਨ ਚੱਲਦੀ ਪਈ ਆ ਲੁਧਿਆਣੇ ਦੇ ਵਿੱਚ, ਅੱਵਲ ਤਾਂ ਸਾਰੇ ਪੰਜਾਬ ਦੇ ਵਿੱਚ ਇੱਦਾਂ ਹੀ ਹੋਇਆ ਆ, ਕਿਉਂਕਿ ਜਿਹੜਾ ਵੀ ਮਟੀਰੀਅਲ ਅਸੀਂ ਇੱਥੇ ਬਣਾਉਂਦੇ ਹਾਂ ਉਹਦਾ ਨੱਬੇ ਤੋਂ ਪਚਾਨਵੇਂ ਪਰਸੈਂਟ ਮਟੀਰੀਅਲ ਜਿਹੜਾ ਹੈਗਾ ਦੂਜੀਆਂ ਸਟੇਟਾਂ ਨੂੰ ਜਾਂਦਾ ਜਾਂ ਫਿਰ ਐਕਸਪੋਰਟ ਹੁੰਦੇ ਨੇ ਸਾਡੇ ਇੱਥੋਂ, ਕਿਉਂਕਿ ਆਪਣੇ ਸਟੇਟ ਦੇ ਵਿੱਚ ਕਿਸੇ ਵੀ ਚੀਜ਼ ਦੀ ਇੰਨੀ ਕੰਜ਼ੰਪਸ਼ਨ ਨਹੀਂ ਹੁੰਦੀ। ਸਾਰੀ ਚੀਜ਼ਾਂ ਜਿੱਥੇ ਵੀ ਬਣਾਈਆਂ ਜਾਂਦੀਆਂ ਸਾਰੇ ਹਿੰਦੁਸਤਾਨ ਵਾਸਤੇ ਜਾਂ ਦੁਨੀਆ ਵਾਸਤੇ ਬਣਾਈਆਂ ਜਾਂਦੀਆਂ। ਅੱਜ ਬਾਰਡਰ ਸੀਲ ਹੋਣ ਕਰਕੇ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਹ ਆ ਰਹੀ ਹੈ, ਟਰਾਂਸਪੋਰਟੇਸ਼ਨ ਜਿਹੜੀ ਆ ਉਹ ਇੱਕਦਮ ਹੀ ਰੁਕ ਗਈ ਆ। ਕਈ ਮਟੀਰੀਅਲ ਜਿਹੜੇ ਸਾਡੇ ਬਾਹਰੋਂ ਆਉਂਦੇ ਨੇ, ਕਿਉਂਕਿ ਹਰ ਚੀਜ਼ ਰੇਲਵੇ ਦੇ ਉੱਤੇ ਨਹੀਂ ਆਉਂਦੀ, ਜਿੱਦਾਂ ਹੁਣ ਐਕਸਪੋਰਟ ਦੀਆਂ ਸਾਈਡਾਂ ਕੰਟੇਨਰਸ ਨੇ ਰੇਲਵੇ 'ਤੇ ਵੀ ਜਾਂਦੇ ਨੇ, ਪਰ ਰੇਲਵੇ ਦੀ ਬਜਾਏ ਇੱਥੋਂ ਅਸੀਂ ਸਿੱਧੇ ਬੰਬੇ ਵੀ ਭੇਜਦੇ ਹਾਂ, ਇੱਥੋਂ ਸਿੱਧੇ ਗੁਜਰਾਤ ਵੀ ਜਾਂਦੇ ਆ, ਇੱਥੋਂ ਸਿੱਧੇ ਦਿੱਲੀ ਵੀ ਜਾ ਕੇ ਉੱਥੋਂ ਜਿਹੜੇ ਆ ਸ਼ਿਪ ਹੁੰਦੇ ਆ ਉਹ।
ਉਹਦੇ ਵਿੱਚ ਵੀ ਬਿਲਕੁਲ ਰੁਕਿਆ ਪਿਆ ਸਾਰਾ ਕੰਮ, ਨਾ ਤਾਂ ਕੋਈ ਸਾਡੇ ਉੱਥੋਂ ਕੰਟੇਨਰ ਆ ਰਹੇ ਨੇ ਜਾਂ ਇੱਥੋਂ ਜਾ ਰਹੇ ਨੇ। ਔਰ ਦੂਜੇ ਪਾਸੇ ਜਿਹੜੇ ਰਾਅ ਮਟੀਰੀਅਲਸ ਨੇ, ਜਿਹੜੇ ਪੰਜਾਬ ਦੇ ਵਿੱਚ ਸਾਡੇ ਲੋਕਾਂ ਨੂੰ ਇੱਥੇ ਕੰਮ ਵਾਸਤੇ ਚਾਹੀਦੇ ਨੇ, ਉਹ ਵੀ ਸਾਰੇ ਰੁਕੇ ਪਏ ਨੇ। ਅਤੇ ਜਿਹੜਾ ਫਿਨਿਸ਼ ਗੁੱਡ ਅਸੀਂ ਇੱਥੇ ਬਣਾ ਕੇ ਪੰਜਾਬ ਤੋਂ ਆਪਣੇ ਦੂਜੇ ਸੂਬਿਆਂ ਨੂੰ ਭੇਜਦੇ ਹਾਂ, ਤਾਂ ਉਹ ਵੀ ਸਾਡਾ ਸਾਰਾ ਰੁਕ ਗਿਆ। ਇਸ ਕਰਕੇ ਇੰਡਸਟਰੀ ਦੀ ਅੱਜ ਇਸ ਤਰ੍ਹਾਂ ਦੀ ਸਿਚੁਏਸ਼ਨ ਹੋਈ ਪਈ ਆ ਵੀ ਅਸੀਂ ਚਲਾਈਏ ਕੰਮ ਜਾਂ ਬੰਦ ਕਰੀਏ। ਸਰਕਾਰ ਜਿਹੜੀ ਹੈ, ਜਿੱਦਾਂ ਇਹ ਐਜੀਟੇਸ਼ਨ ਪਹਿਲਾਂ ਵੀ ਇੱਕ ਵਾਰ ਹੋ ਚੁੱਕੀ ਹੈ, ਉਦੋਂ ਸਰਕਾਰ ਨੇ ਕਈ ਆਸ਼ਵਾਸਨ ਦੇ ਕੇ, ਇਹਨਾਂ ਦੇ ਨਾਲ ਮੀਟਿੰਗਾਂ ਕਰਕੇ ਲੀਡਰ ਦੇ ਨਾਲ ਉਹਦਾ ਉਹ ਕੀਤਾ ਸੀ ਵੀ ਆਪਾਂ ਇਹਦਾ ਫਾਈਨਲ ਕਰਕੇ ਕੁਛ ਨਾ ਕੁਛ ਨਤੀਜੇ ਕੱਢ ਦਾਂਗੇ ਔਰ ਤੁਹਾਡਾ ਇਹ ਸਾਰਾ ਸੋਲਵ ਹੋ ਜਾਏਗਾ। ਪਰ ਦੇਖੋ, ਉਸ ਚੀਜ਼ ਨੂੰ ਅੱਜ ਡੇਢ ਦੋ ਸਾਲ ਹੋ ਗਏ ਨੇ ਔਰ ਉਹਦਾ ਅੱਜ ਤੱਕ ਕੋਈ ਹੱਲ ਕਿਉਂ ਨਹੀਂ ਕੱਢ ਰਹੇ? ਕਿਉਂ ਇੱਦਾਂ ਹੋ ਰਿਹਾ ਹੈ? ਇੱਕ ਇੱਕ ਇਸ ਚੀਜ਼ ਦੇ ਦੇਖੋ, ਕਿਸਾਨ ਜੋ ਵੀ ਚੀਜ਼ ਬਣਾਉਂਦਾ ਆ, ਚਾਹੇ ਉਹ ਪੰਜਾਬ 'ਚ ਬਣ ਰਹੀ, ਚਾਹੇ ਹਰਿਆਣੇ 'ਚ ਬਣ ਰਹੀ, ਚਾਹੇ ਜਿੱਥੇ ਵੀ ਬਣ ਰਹੀ ਹੈ, ਸਟੇਟ ਦੇ ਸਾਰੇ ਹੀ ਜਿਹੜੀਆਂ ਸਟੇਟਾਂ ਦੇ ਵਿੱਚ ਜਿਹੜੀ ਫਸਲਾਂ ਉਗਾਈਆਂ ਜਾਂਦੀਆਂ, ਉਹਨਾਂ ਦੀ ਪ੍ਰੋਬਲਮ ਆ ਰਹੀ ਆ। ਆਪਾਂ ਦੇਖਦੇ ਹਾਂ ਕਿਸੇ ਵੇਲੇ ਅੱਜ ਜੇ ਪੱਚੀ ਰੁਪਈਏ ਕਿੱਲੋ ਚੀਜ਼ ਪਿਆਜ਼ ਵਿਕਦਾ ਪਿਆ, ਉਹੀ ਪਿਆਜ਼ ਸਵਾ ਸੌ ਸਵਾ ਰੁਪਏ ਕਿੱਲੋ ਵੀ ਵਿਕਿਆ। ਟਮਾਟਰ ਵੀ ਤੁਸੀਂ ਦੇਖਿਆ ਪਿੱਛੇ ਜਿੱਦਾਂ ਵੀਹ ਪੱਚੀ ਤੀਹ ਰੁਪਈਏ ਕਿੱਲੋ ਹੁੰਦਾ ਅਤੇ ਉਹ ਵੀ ਉਹੀ ਅੱਸੀ ਅੱਸੀ ਸੌ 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 ਰੁਪਈਏ ਮਿਲਿਆ। ਕਿਉਂ ਇੱਦਾਂ ਹੁੰਦਾ? ਕਿਉਂਕਿ ਕਿਸਾਨ ਜਿਹੜਾ ਹੈਗਾ ਆ, ਉਹ ਕਹਿੰਦਾ ਜਦੋਂ ਸਾਡੀ ਫਸਲ ਹੁੰਦੀ ਆ ਉਦੋਂ ਸਾਨੂੰ ਰੇਟ ਨਹੀਂ ਮਿਲਦੇ ਹੈ, ਸਾਡੇ ਨਾਲ ਆੜ੍ਹਤੀਏ ਕੁਛ ਕਰਦੇ ਆ, ਜਾਂ ਸਰਕਾਰ ਕਿਉਂ ਨਹੀਂ ਇਸ ਚੀਜ਼ ਦਾ ਇੱਦਾਂ ਪਰਮਾਨੈਂਟ ਹੱਲ ਕਰ ਲੈਂਦੀ? ਅੱਜ ਆਪਾਂ ਦੇਖ ਰਹੇ ਹਾਂ, ਪੇਪਰ ਦੇ ਵਿੱਚ ਵੀ ਆ ਰਿਹਾ, ਟੀ ਵੀ 'ਚ ਵੀ ਆ ਰਿਹਾ, ਜਿਹੜਾ ਫਾਜ਼ਿਲਕਾ ਏਰੀਆ ਦੇ ਵਿੱਚ ਜਿੰਨਾ ਕਿੰਨੂ ਹੋ ਰਿਹਾ, ਉਹ ਸਾਰਾ ਕਿੰਨੂ ਸੜਕਾਂ 'ਤੇ ਉਹ ਸਿੱਟੀ ਜਾ ਰਿਹਾ, ਕਿਉਂਕਿ ਉਹ ਕਹਿੰਦੇ ਦਸ ਰੁਪਏ ਦੇ ਕਿੱਲੋ ਹਿਸਾਬ ਨਾਲ ਸਾਡੇ ਤੋਂ ਕਿੰਨੂ ਲਿਆ ਜਾ ਰਿਹਾ ਔਰ ਮਾਰਕੀਟ 'ਚ ਵਿਕਦਾ ਪਿਆ ਚਾਲੀ ਤੋਂ ਪੰਜਾਹ ਰੁਪਏ। ਇਹ ਇਸ ਕਰਕੇ ਜਦੋਂ ਸਰਕਾਰ ਇਹ ਇੱਕ ਚੀਜ਼ ਦੀ ਰੇਟ ਫਿਕਸ ਕਰ ਦੇਗੀ ਅਤੇ ਐਟਲੀਸਟ ਹਰ ਬੰਦੇ ਨੂੰ ਇਹ ਤਾਂ ਪਤਾ ਹੋਏਗਾ ਵੀ ਮੈਂ ਜੇ ਮੇਰੇ ਕੋਲ ਇੰਨਾ ਮਾਲ ਬਣਨਾ ਤਾਂ ਮੈਨੂੰ ਉਹਦੇ ਇੰਨੇ ਕੁ ਤਾਂ ਪੈਸੇ ਮਿਲਣਗੇ। ਔਰ ਸਰਕਾਰ ਨੂੰ ਚਾਹੀਦਾ ਵੀ ਆ, ਕਿਉਂਕਿ ਇਹ ਖਾਣ ਪੀਣ ਦੀ ਚੀਜ਼ਾਂ ਜਿਹੜੀਆਂ ਹੈ, ਆਪਾਂ ਕੱਪੜਾ ਜਿਹੜਾ ਹੈਗਾ ਪੁਰਾਣਾ ਉਹ ਪਾ ਕੇ ਚਲਾ ਕੰਮ ਚਲਾ ਸਕਦੇ ਹਾਂ, ਕਾਰ ਆਪਣੇ ਕੋਲ ਪੁਰਾਣੀ ਆ, ਆਪਾਂ ਕਹਿੰਦੇ ਚੱਲ ਦੋ ਸਾਲ ਹੋਰ ਚਲਾ ਲੈਂਦੇ ਹਾਂ, ਪਰ ਜਿਹੜਾ ਖਾਣਾ ਆਪਾਂ ਕੱਲ੍ਹ ਖਾਧਾ ਸੀ ਉਹ ਅੱਜ ਨਹੀਂ ਅਸਰ ਕਰ ਸਕਦਾ, ਅੱਜ ਦਾ ਖਾਣਾ ਸਾਨੂੰ ਖਾਣਾ ਹੀ ਪਏਗਾ। ਇਸ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਸਰਕਾਰ ਨੂੰ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ, ਕਿਉਂਕਿ ਇੱਕ ਇਸ ਕੰਮ ਦੇ ਰੁਕਣ ਦੇ ਨਾਲ, ਇਹ ਇਹਨਾਂ ਦੇ ਕੰਮ ਕਰਕੇ ਬਾਰਡਰ ਰੁਕਣ ਦੇ ਨਾਲ ਸਾਰੀ ਹੀ ਇੰਡਸਟਰੀ, ਚਾਹੇ ਉਹ ਕਿਸੇ ਵੀ ਟਾਈਪ ਦੀ ਆ, ਚਾਹੇ ਉਹ ਧਾਗੇ ਦਾ ਕੰਮ ਕਰਦੇ ਆ, ਚਾਹੇ ਉਹ ਕੱਪੜੇ ਦਾ ਕੰਮ ਕਰਦੇ ਆ, ਚਾਹੇ ਉਹ ਲੋਹੇ ਦਾ ਕੰਮ ਕਰਦੇ ਆ, ਚਾਹੇ ਉਹ ਲੱਕੜ ਦਾ ਕੰਮ ਕਰਦੇ ਆ, ਚਾਹੇ ਕੁਝ, ਹਰ ਚੀਜ਼ ਰੁਕੀ ਪਈ ਹੈ ਇਸ ਵੇਲੇ। ਇਸ ਕਰਕੇ ਅਗਰ ਇਸੇ ਸਿਚੁਏਸ਼ਨ 'ਚ ਰਿਹਾ ਤਾਂ ਮੇਰਾ ਖਿਆਲ ਆ ਇੰਡਸਟਰੀ ਜਿਹੜੀ ਆ ਇਹ ਵੀ ਸਾਨੂੰ ਬੰਦ ਹੋ ਜਾਏਗੀ, ਕਿਉਂਕਿ ਸਾਡੇ ਕੋਲ ਰਾਅ ਮਟੀਰੀਅਲ ਹੀ ਨਹੀਂ ਹੋਣਗੇ ਤੇ ਅਸੀਂ ਇੰਡਸਟਰੀ ਕਿੱਦਾਂ ਚਲਾਵਾਂਗੇ? ਉਹਦੇ ਨਾਲ ਹੋਰ ਜਿਹੜੀ ਅਨਰੈਸਟ ਪੈਦਾ ਹੋਏਗੀ। ਸਰਕਾਰ ਨੂੰ ਅਸੀਂ ਇਹੀ ਰਿਕੁਐਸਟ ਕਰਦੇ ਹਾਂ, ਮੋਦੀ ਸਾਹਿਬ ਤੁਸੀਂ Make in India, Made in India ਚਲਾ ਰਹੇ ਹੋ, ਇਹਦੇ ਇਹ ਵੀ ਉਹਨਾਂ ਦਾ ਇੱਕ ਪਾਰਟ ਹੀ ਆ ਵੀ ਆਪਾਂ ਆਪਣੇ ਦੇਸ਼ ਦੇ ਵਿੱਚ ਵੱਧ ਤੋਂ ਵੱਧ ਅੰਨ ਉਗਾਈਏ ਅਤੇ ਆਪਾਂ ਦੂਸਰੇ ਕੰਟਰੀਜ਼ ਨੂੰ ਵੀ ਭੇਜੀਏ।
ਇਹਨੂੰ ਵੀ ਤੁਸੀਂ ਉੱਦਾਂ ਦੇ ਹਿਸਾਬ ਨਾਲ ਹੀ ਲੈ ਕੇ ਇਹਦਾ ਜਲਦੀ ਤੋਂ ਜਲਦੀ ਨਿਜਾਤ ਕਰੋ ਤਾਂ ਕਿ ਇੰਡਸਟਰੀ ਵੀ ਬਚ ਸਕੇ ਔਰ ਇਹ ਲੋਕ ਜਿਹੜੇ ਆਪਣਾ ਮਿਹਨਤ ਕਰਕਸ਼ ਹੈਗੇ ਆ, ਇਹਨਾਂ ਦਾ ਵੀ ਜਿਹੜਾ ਕੰਮ ਚੱਲ ਸਕੇ ਔਰ ਇਹ ਆਪਣੇ ਆਪ ਨੂੰ ਪ੍ਰਫੁੱਲਤ ਮਹਿਸੂਸ ਕਰ ਸਕਣ।
ਟ੍ਰੇਡ ਨੇ ਵੀ ਪਿਛਲੇ ਜੀ ਪਿਛਲੇ ਦਿਨੇ ਸਟ੍ਰਾਈਕ ਕੀਤੀ ਜੀ।
ਟ੍ਰੇਨਾਂ ਦਾ ਦੇਖੋ, ਇਹ
ਟ੍ਰੇਡ ਟ੍ਰੇਡ ਵਾਲੇ ਜਿਹੜੇ ਆਪਣੇ ਹਾਂਜੀ।
ਟ੍ਰੇਡ ਦੇ ਟ੍ਰੇਡ ਦਾ ਚੱਕਰ ਇਹ ਵੀ ਸਾਡੇ ਇੱਕ ਮੇਨ ਸਾਡਾ ਜਿਹੜਾ ਐਮਐਸਐਮਈ ਸੈਕਟਰ ਨੂੰ ਜਾਂ ਸਮਾਲ ਸੈਕਟਰ ਨੂੰ ਜਿਹੜਾ ਜਿਹੜਾ ਤਰਤਾਲੀ ਬੀ ਇੱਕ ਗੌਰਮੈਂਟ ਨੇ ਬਣਾਇਆ ਆ, ਉਹਦੇ ਵਿੱਚ ਉਹਨਾਂ ਨੇ ਕਰਤਾ ਵੀ ਤੁਹਾਨੂੰ ਪੰਦਰਾਂ ਦਿਨ ਤੋਂ ਜਾਂ ਜੇ ਤੁਸੀਂ ਐਗਰੀਮੈਂਟ ਕੀਤਾ ਹੈ ਕਿਸੇ ਇੰਡਸਟਰੀ ਦਾ ਤੇ ਪੰਤਾਲੀ ਦਿਨ ਦੇ ਅੰਦਰ ਅੰਦਰ ਤੁਹਾਨੂੰ ਪੇਮੈਂਟ ਕਰਨੀ ਪਏਗੀ। ਉਹਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਆ ਰਹੀ ਆ, ਇਹ ਜਦੋਂ ਕਾਨੂੰਨ ਜਿੱਦਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਅਪ੍ਰੈਲ ਤੇਈ ਤੋਂ ਸ਼ੁਰੂ ਕਰ ਦਿੱਤਾ ਸੀਗਾ, ਤੁਸੀਂ ਇਹਦੇ 'ਤੇ ਧਿਆਨ ਨਹੀਂ ਕੀਤਾ, ਉਸ ਵੇਲੇ ਇੰਨਾ ਹਾਈਲਾਈਟ ਨਹੀਂ ਕੀਤਾ ਗਿਆ। ਇਹ ਹਾਈਲਾਈਟ ਜਾ ਕੇ ਹੋਇਆ ਇਸ ਜਨਵਰੀ ਚੌਵੀ ਦੇ ਵਿੱਚ, ਔਰ ਤਿੰਨ ਮਹੀਨਿਆਂ ਦੇ ਵਿੱਚ ਕੋਈ ਵੀ ਇੰਡਸਟਰੀ ਆਪਣੇ ਆਪ ਨੂੰ ਇੰਨੀ ਜਲਦੀ ਸੈਟਿੰਗ ਨਹੀਂ ਕਰ ਸਕਦੀ, ਕਿਉਂਕਿ ਜੋ ਮਾਰਕੀਟ ਦੇ ਵਿੱਚ ਰੇਟ ਚੱਲਦਾ ਪਿਆ ਉਹ ਚੱਲਦਾ ਪਿਆ ਆ, ਕੋਈ ਸੱਠ ਦਿਨ ਦਾ ਕਰਦੇ ਪਿਆ, ਕੋਈ ਨੱਬੇ ਦਿਨ ਦਾ ਕਰਦੇ ਪਏ ਆ। ਈਵਨ ਜਿਹੜੀਆਂ ਸਰਕਾਰੀ ਏਜੰਸੀਜ਼ ਵੀ ਹੈਗੀਆਂ, ਜਿਹੜੀਆਂ ਇੱਥੋਂ ਬੰਦੇ ਜਿਹੜੇ ਸਰਕਾਰੀ ਏਜੰਸੀਜ਼ ਨੂੰ ਮਾਲ ਬਣਾ ਕੇ ਦਿੰਦੇ ਨੇ, ਚਾਹੇ ਉਹ ਰੇਲਵੇ ਆ, ਚਾਹੇ ਉਹ ਬਿਜਲੀ ਬੋਰਡ ਆ, ਜਾਂ ਚਾਹੇ ਟਰਾਂਸਪੋਰਟ ਵਾਲੇ ਆ, ਇਹਨਾਂ ਉਹਨਾਂ ਵਿੱਚ ਵੀ ਜਿਹੜੀ ਸੌ ਸੌ ਦਿਨ ਤੋਂ ਉੱਤੇ ਪੇਮੈਂਟ ਆ ਰਹੀ ਹੈ। ਅਤੇ ਫਿਰ ਸਰਕਾਰ ਜੇ ਆਪਣੇ ਆਪ ਹੀ ਨਹੀਂ ਸੌ ਸੌ ਦਿਨ ਦੀ ਪੇਮੈਂਟ ਦੇ ਸਕਦੀ ਤੇ ਇੱਕ ਆਮ ਪਬਲਿਕ ਜਿਹੜੀ ਹੈਗੀ, ਜਿਹਨਾਂ ਦਾ ਸਰਕਲ ਇੰਨੇ ਸਾਲਾਂ ਤੋਂ ਚੱਲਿਆ ਆ ਰਿਹਾ, ਕੋਈ ਨੱਬੇ ਦਿਨ ਦਾ, ਕੋਈ ਸੱਠ ਦਿਨ ਦਾ, ਉਹ ਇੱਕਦਮ ਇੱਦਾਂ ਇਹਨੂੰ ਕਿੱਦਾਂ ਪੰਦਰਾਂ ਦਿਨ 'ਚ ਲੈ ਆਉਣਗੇ ਔਰ ਕਿੱਦਾਂ ਤੀਹ ਦਿਨ 'ਚ ਲੈ, ਪੰਤਾਲੀ ਦਿਨ 'ਚ ਲੈ ਆਉਣਗੇ? ਇੱਕ ਬੰਦੇ ਦੇ ਪੰਦਰਾਂ ਸੌ ਸੋਲਾਂ ਸੌ ਡੀਲਰ ਨੇ ਸਾਰੇ ਹਿੰਦੁਸਤਾਨ ਦੇ ਵਿੱਚ, ਉਹ ਪੰਦਰਾਂ ਸੌ ਸੋਲਾਂ ਸੌ ਡੀਲਰ ਦੇ ਨਾਲ ਕਿੱਦਾਂ ਡੇਢ ਮਹੀਨੇ ਦੋ ਮਹੀਨੇ 'ਚ ਸਾਰੇ ਐਗਰੀਮੈਂਟ ਬਣਾਵੇ, ਸਾਰਾ ਕੁਝ ਕਰੇ? ਔਰ ਦੂਜੀ ਗੱਲ ਹੈ, ਟਰੇਡਰ ਜਿਹੜਾ ਹੈਗਾ ਉਹ ਇਹਦੇ ਵਿੱਚ ਨਹੀਂ ਲਿਆ ਗਿਆ ਉਹਨਾਂ ਨੇ। ਹੁਣ ਟਰੇਡਰ ਨੂੰ ਮਾਲ ਤਾਂ ਅਸੀਂ ਟਰੇਡਰ ਨੂੰ ਵੇਚਣਾ ਹੈ, ਹਰ ਬੰਦੇ ਨੇ ਜਿਹੜਾ ਹੈਗਾ ਬਣਾ ਕੇ ਆਪ ਤਾਂ ਵੇਚਣਾ ਨਹੀਂ। ਉਹ ਟਰੇਡਰ ਜਿਹੜੇ ਛੋਟੀ ਛੋਟੀ ਦੁਕਾਨਾਂ ਵਾਲੇ ਆ, ਉਹ ਜਿਹੜੇ ਤਿੰਨ ਤਿੰਨ ਮਹੀਨੇ ਪੈਸੇ ਨਹੀਂ ਭੇਜਣਗੇ ਤੇ ਜਿਹਨਾਂ ਤੋਂ ਅਸੀਂ ਮਟੀਰੀਅਲ ਲਵਾਂਗੇ, ਅਸੀਂ ਉਹਨਾਂ ਨੂੰ ਪੈਸੇ ਕਿੱਦਾਂ ਇੰਨੀ ਜਲਦੀ ਦੇ ਸਕਾਂਗੇ? ਕਿਉਂਕਿ ਅੱਜ ਨਾ ਤਾਂ ਬੈਂਕ ਨੇ ਸਾਡਾ ਇੰਨੀ ਜਲਦੀ ਕੋਈ ਕਹੀਏ ਵੀ ਜੇ ਅਸੀਂ ਉਹਨਾਂ ਦਾ ਨਵਾਂ ਲੋਨ ਦਾ ਸਿਸਟਮ ਬਣਾਈਏ ਉਹ ਪਾਸ ਹੋਣਾ ਕੁਛ ਵੀ। ਅਸੀਂ ਸਰਕਾਰ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਤੁਸੀਂ ਇਸ ਚੀਜ਼ ਦੇ ਉੱਤੇ ਜੇ ਤੁਸੀਂ ਕਰਨਾ, ਅਸੀਂ ਮੰਨਦੇ ਚਲੋ ਕਰੋ, ਪਰ ਇਸ ਨੂੰ ਇੱਕ ਸਾਲ ਵਾਸਤੇ ਡੈਫਰ ਕਰ ਦਿਓ, ਪੱਚੀ ਤੋਂ ਜਾ ਕੇ ਇਹਨੂੰ ਸ਼ੁਰੂ ਕਰਾਓ। ਔਰ ਇਹਦੇ ਵਿੱਚ ਜਿਹੜਾ ਪੰਦਰਾਂ ਦਿਨ ਵਾਲਾ ਕੰਮ ਹੈ ਉਹਨੂੰ ਤੁਸੀਂ ਪੰਦਰਾਂ ਦਿਨ ਦੀ ਬਜਾਏ ਤੀਹ ਦਿਨ ਜਾਂ ਪੰਤਾਲੀ ਦਿਨ ਕਰੋ, ਔਰ ਜਿਹੜਾ ਪੰਤਾਲੀ ਦਿਨ ਦਾ ਹੈਗਾ ਉਹਨੂੰ ਨੱਬੇ ਦਿਨ ਕਰੋ, ਤਾਂ ਕਿ ਹਰ ਬੰਦਾ ਆਪਣੇ ਅਗਲੇ ਸਾਲ ਦੇ ਵਿੱਚ ਉਹਦਾ ਸਿਸਟਮ ਨੂੰ ਅਪਣਾ ਲਏਗਾ ਔਰ ਉਹਦੇ ਨਾਲ ਆਪਣੇ ਆਪ ਨੂੰ ਠੀਕ ਕਰ ਲਏਗਾ ਤੇ ਉਹਦੇ ਨਾਲ ਇੰਡਸਟਰੀ ਵੀ ਚੱਲੀ ਜਾਏਗੀ ਤੇ ਤੁਹਾਡਾ ਜਿਹੜਾ ਕਾਨੂੰਨ ਬਣਿਆ ਉਹ ਵੀ ਕੰਮ ਆਏਗਾ। ਉਹਦੇ ਨਾਲ ਸਾਰੀ ਇੰਡਸਟਰੀ ਇਸ ਵੇਲੇ ਪਰੇਸ਼ਾਨੀ 'ਚ ਨੇ, ਇਹਦਾ ਵੀ ਬਹੁਤ ਜਲਦੀ ਤੋਂ ਜਲਦੀ ਹੱਲ ਕਰਕੇ ਸਰਕਾਰ ਸਾਨੂੰ ਇੰਡਸਟਰੀ ਵਾਲਿਆਂ ਨੂੰ ਰਾਹਤ ਦੇਣ ਤਾਂ ਕਿ ਅਸੀਂ ਇੰਡਸਟਰੀ ਚਲਾ ਸਕੀਏ।
ਤੇ ਬੋਲੋ, ਜਿੱਦਾਂ ਦੇਖਿਆ ਵੀ ਪਹਿਲਾਂ ਕਰੋਨਾ ਦੀ ਮਾਰ ਵੀ ਪਈ ਹੈ, ਫਿਰ ਕਿਸਾਨੀ ਧਰਨਾ ਦੋ ਹਜ਼ਾਰ ਵੀਹ 'ਚ ਵੀ ਲੱਗਿਆ ਸੀ, ਹੁਣ ਫਿਰ ਇਹ ਲਗਾਤਾਰ ਵੀ ਕਹਿੰਦਾ ਇੰਡਸਟਰੀ ਨੂੰ ਬਿਲਕੁਲ ਪਰੇਸ਼ਾਨੀਆਂ ਭੁ- ਭੁਗਤਣੀਆਂ ਪੈ ਰਹੀਆਂ।
ਦੇਖੋ, ਇੰਡਸਟਰੀ ਇੱਕ ਆਪਣੀ ਹਿੰਦੁਸਤਾਨ ਜਿਹੜੀ ਕੰਟਰੀ ਆ, ਇਹਦੇ ਵਿੱਚ small and micro industry he maximum ਹੈਗੀ ਆ। ਲਾਰਜ ਇੰਡਸਟਰੀ ਵੀ ਜਿਹੜੀ ਚੱਲਦੀ ਆ, ਉਹਨੂੰ ਵੀ ਅਸੀਂ ਲੋਕ ਛੋਟੇ ਜਿਹੜੇ ਇੰਡਸਟਰੀਅਲਿਸਟ ਨੇ, ਉਹ ਪਾਰਟਸ ਬਣਾ ਕੇ ਦਿੰਦੇ ਆ, ਕਿਉਂਕਿ ਕੋਈ ਵੀ ਲਾਰਜ, ਅੱਜ ਮਰੂਤੀ ਦੀ ਕਾਰ ਆ ਜਾਂ ਹੋਂਡਾ ਦੀ ਕਾਰ ਆ ਜਾਂ ਆਪਾਂ ਜਾਂ ਟੋਯੋਟਾ ਦੀ ਕਾਰ ਆ, ਕੀ ਉਹ ਸਾਰਾ ਕੁਝ ਅੰਦਰ ਬਣਾਉਂਦੇ ਆ? ਨਹੀਂ, ਉਹਨਾਂ ਨੂੰ ਵੀ ਛੋਟੇ ਛੋਟੇ ਯੂਨਿਟਾਂ ਤੋਂ ਸਮਾਨ ਬਣ ਕੇ ਜਾਂਦਾ ਆ, ਉਹ ਚਲਾਉਂਦੇ ਨੇ, ਤਾਂ ਹੀ ਇਹ ਚੱਲਦੀ ਹੈ। ਇਸ ਕਰਕੇ ਸਮਾਲ ਸਕੇਲ ਬਹੁਤ ਵੱਡਾ ਇੱਕ ਸੈਕਟਰ ਹੈਗਾ ਆ ਜਿਹੜਾ ਸਰਕਾਰ ਦੇ ਇੱਥੇ ਕੰਮ ਹੈ, ਔਰ ਸਰਕਾਰ ਨੂੰ ਇਹਦਾ ਧਿਆਨ ਕਰਨਾ ਚਾਹੀਦਾ ਅੱਗੇ ਤੋਂ ਅੱਗੇ ਜਿੱਦਾਂ ਦੀਆਂ ਸਿਚੁਏਸ਼ਨਾਂ ਆਈ ਜਾਂਦੀਆਂ। ਪਹਿਲਾਂ ਕਰੋਨਾ ਦੀਆਂ ਦੋ ਵਾਰ ਮਾਰ ਪੈ ਚੁੱਕੀ ਹੈ ਬੰਦ ਦੇ ਚੱਕਰ ਪਿੱਛੇ ਵੀ, ਜਦੋਂ ਕਿਸਾਨ ਅੰਦੋਲਨ ਹੋਇਆ ਸੀ ਉਦੋਂ ਵੀ ਇਹੀ ਪ੍ਰੋਬਲਮ ਆਈ ਆ। ਹੁਣ ਫਿਰ ਇਹ ਪ੍ਰੋਬਲਮ ਜੇ ਆਪਾਂ ਸੋਲਵ ਕਰਾਂਗੇ ਤਾਂ ਹੀ ਆਪਣੀ ਇੰਡਸਟਰੀ ਅੱਗੇ ਜਾ ਸਕਦੀ। ਇੱਕ ਪਾਸੇ ਤਾਂ ਅਸੀਂ ਆਪਣੀ ਇੰਡਸਟਰੀ ਨੂੰ ਤੀਜੇ ਨੰਬਰ 'ਤੇ ਜਾਂ ਚੌਥੇ ਨੰਬਰ 'ਤੇ ਗਰੋਥ ਲਿਆਉਣੀ ਚਾਹੁੰਦੇ ਹਾਂ, ਵੀ ਅਸੀਂ ਜਾਪਾਨ ਤੋਂ ਵੀ ਅੱਗੇ ਨਿਕਲਣਾ ਚਾਹੁੰਦਾ, ਜਿੱਦਾਂ ਪਿੱਛੇ ਦੋ ਚਾਰ ਦਿਨ ਤੋਂ ਪੇਪਰਾਂ ਦੇ ਵਿੱਚ ਆ ਰਿਹਾ ਵੀ ਹਿੰਦੁਸਤਾਨ ਦੀ ਇਕੋਨਮੀ ਅੱਗੇ ਤੋਂ ਅੱਗੇ ਜਾ ਰਹੀ ਹੈ ਔਰ ਇਹ ਜਾਪਾਨ ਨੂੰ ਪਾਸ ਕਰੇਗੀ। ਔਰ ਉਹਨਾਂ ਨੂੰ ਜੇ ਪਾਸ ਕਰਨਾ ਤੇ ਸਾਨੂੰ ਇਹ ਚੀਜ਼ਾਂ ਜਿਹੜੀਆਂ ਇੱਦਾਂ ਦੀਆਂ ਹਿੰਡਰੈਂਸ ਜਿਹੜੀਆਂ ਆ ਜਾਂਦੀਆਂ, ਉਹ ਜਿਹੜੀਆਂ ਸਾਨੂੰ ਖਤਮ ਕਰਨੀਆਂ ਚਾਹੀਦੀਆਂ, ਔਰ ਇੰਡਸਟਰੀ ਨੂੰ ਬੜਾ ਸਮੂਥਲੀ ਕੰਮ ਕਰਨਾ ਜਿਹੜਾ ਮਿਲੇ ਤਾਂ ਕਿ ਇੰਡਸਟਰੀ ਅੱਗੇ ਤੋਂ ਅੱਗੇ ਵਧੀਆ ਕੰਮ ਕਰ ਸਕੇ ਔਰ ਆਪਣਾ ਟ੍ਰੇਡ ਬੜਾ ਵਧੀਆ ਚੱਲ ਸਕੇ।
ਤੁਹਾਡੇ ਵੱਲੋਂ ਕੋਈ ਮੀਟਿੰਗ ਵੀ ਕੀਤੀ ਜਾਏਗੀ ਆਪਣੇ ਜਾ ਕੇ ਸਰਕਾਰਾਂ ਨਾਲ ਮੀਟਿੰਗ ਕਰੋਗੇ?
ਬਿਲਕੁਲ, ਅਸੀਂ ਅਸੀਂ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਕੀਤੀ ਵੀ ਹੈ ਔਰ ਅਸੀਂ ਉਹਨਾਂ ਨੂੰ ਮੈਮੋਰੈਂਡਮ ਦਿੱਤੇ ਵੀ ਹੈ, ਔਰ ਉਹਦਾ ਹੁਣ ਅਸੀਂ ਬੜੀ ਜਲਦੀ ਤੋਂ ਦਿੱਲੀ ਦਾ ਟਾਈਮ ਲੈ ਰਹੇ ਸੀਗੇ, ਪਰ ਹੁਣ ਆਹ ਜਿਹੜਾ ਚੱਲਦਾ ਪਿਆ ਧਰਨਾ ਇਸ ਕਰਕੇ ਰੁਕੇ ਹੋਏ ਹਾਂ ਕਿਉਂਕਿ ਸਿਚੁਏਸ਼ਨ ਇੱਧਰੋਂ ਖਤਮ ਹੋ ਜਾਏ ਥੋੜ੍ਹੀ ਜਿਹੀ, ਅਤੇ ਅਸੀਂ ਸਰਕਾਰ ਨੂੰ ਇਹ ਕਿਹਾ ਵੀ ਸਾਨੂੰ ਟਾਈਮ ਦਿਓ, ਸਾਡੀ ਗੱਲਬਾਤ ਸੁਣੋ, ਸਾਨੂੰ ਦੱਸੋ ਵੀ ਇਹਦਾ ਤੁਸੀਂ ਕੀ ਜਲਦੀ ਤੋਂ ਜਲਦੀ ਹੱਲ ਕਰ ਸਕਦੇ ਹੋ ਤਾਂ ਕਿ ਇੰਡਸਟਰੀ ਬਚ ਜਾਵੇ ਔਰ ਸਰਕਾਰ ਦਾ ਵੀ ਕੰਮ ਹੋ ਜਾਵੇ।
ਠੀਕ।